ਸੱਚੇ ਪਾਤਸ਼ਾਹ ਨੇ ਤਿਆਰੀ ਕੀਤੀ ਤੇ ਪੈਰਾਂ ਤੋਂ ਜੋੜਾ ਉਤਾਰ ਦਿੱਤਾ। ਹੁਣ ਕਈ ਸੋਚਦੇ ਸ਼ਾਇਦ ਪੈਰਾਂ ਤੋਂ ਜੋੜਾ ਕਿਉਂ ਉਤਾਰਿਆ। ਦਇਆ ਸਿੰਘ ਨੇ ਪੁੱਛ ਲਿਆ ਸੀ, ਮਹਾਰਾਜ, ਜੋੜਾ ਰਹਿਣ ਦਿਓ। ਸਤਿਗੁਰ ਨੇ ਆਖਿਆ, ਨਹੀਂ ਦਇਆ ਸਿੰਘ, ਤੈਨੂੰ ਪਤਾ ਸਿੱਖੀ ਕਿੱਡੀ ਮਹਿੰਗੀ ਹੈ ਤੇ ਕਿੰਨੀ ਇਹਦੀ ਕਦਰ ਕਰਨੀ ਚਾਹੀਦੀ ਹੈ। ਬਾਹਰ ਸਿੰਘ ਸ਼ਹੀਦ ਪਏ ਨੇ, ਕਿਸੇ ਦੇ ਕੇਸ ਖਿੱਲਰੇ ਹੋਏ ਲੜਦਿਆਂ ਲੜਦਿਆਂ, ਉਹਦੇ ਕੇਸਾਂ ਨੂੰ ਮੇਰਾ ਜੋੜਾ ਲੱਗ ਗਿਆ ਤੇ ਸਿੱਖ ਦੀ ਤੌਹੀਨ ਹੋ ਜਾਵੇਗੀ, ਕੇਸਾਂ ਦੀ ਤੌਹੀਨ ਹੋ ਜਾਵੇਗੀ। ਮੈਂ ਨਹੀਂ ਇਹ ਕਰਨਾ ਚਾਹੁੰਦਾ। ਕਲਗੀਆਂ ਵਾਲੇ ਪਾਤਸ਼ਾਹ ਮਾਰ ਕੇ ਨਗਾਰੇ ਤੇ ਚੋਟ, ਸਤਿ ਸ੍ਰੀ ਅਕਾਲ ਦੇ ਜੈਕਾਰੇ ਛੱਡ ਕੇ, ਤਾੜੀ ਤੇ ਤਾੜੀ ਮਾਰ ਕੇ, ਚਮਕੌਰ ਦੀ ਗੜ੍ਹੀ ਨੂੰ ਛੱਡ ਕੇ ਮਾਛੀਵਾੜੇ ਨੂੰ ਜਿਵੇਂ ਜਾ ਰਹੇ ਨੇ, ਉਸ ਵੇਲੇ ਦਾ ਵਾਤਾਵਰਨ Kavishar Sulakhan Singh ਦੇ ਸਾਥੀ ਜਰਨੈਲ ਸਿੰਘ ਗਿੱਲ ਤੇ ਦੀਦਾਰ ਸਿੰਘ ਤੇ ਵੀਰ ਸਤਨਾਮ ਸਿੰਘ, ਇਹ ਦੋਵੇਂ ਗੁਰਨਾਮ ਸਿੰਘ ਦੇ ਸਾਥੀ ਨੇ, ਇਉਂ ਬੇਨਤੀ ਕੀਤੀ ਜਾ ਰਹੀ।
ਲਓ ਜੀ, ਆਗਿਆ ਮੰਨ ਕੇ ਪੰਥ ਦੀ ਤੇ ਚੱਲਿਆ ਹਿੰਦ ਦਾ ਪੀਰ, ਉਹਨੇ ਧੌਂਸੇ ਚੋਟਾਂ ਲਾ ਲਈਆਂ।
ਉਹਨੇ ਧੌਂਸੇ ਚੋਟਾਂ ਲਾ ਲਈਆਂ ਤੇ ਭਾਣਾ ਮੰਨਿਆ ਕਸੀਰ, ਕਲਗੀ ਤੋੜਾ ਗੁਰਾਂ ਨੇ ਸੌਂਪਿਆ।
ਉਹ ਆਗਿਆ ਮੰਨ ਕੇ ਪੰਥ ਦੀ ਤੇ ਚੱਲਿਆ ਹਿੰਦ ਦਾ ਪੀਰ, ਉਹਨੇ ਧੌਂਸੇ ਚੋਟਾਂ ਲਾ ਲਈਆਂ।
ਉਹਨੇ ਧੌਂਸੇ ਚੋਟਾਂ ਲਾ ਲਈਆਂ ਤੇ ਭਾਣਾ ਮੰਨਿਆ ਕਸੀਰ, ਕਲਗੀ ਤੋੜਾ ਗੁਰਾਂ ਨੇ ਸੌਂਪਿਆ।
ਕਲਗੀ ਤੋੜਾ ਗੁਰਾਂ ਨੇ ਸੌਂਪਿਆ, ਕਹਿੰਦੇ ਸੰਗਤ ਸਿੰਘ ਨੂੰ ਅਖੀਰ, ਤਾੜੀ ਉੱਤੇ ਤਾੜੀ ਖੜਕਦੀ।
ਉਹ ਤਾੜੀ ਉੱਤੇ ਤਾੜੀ ਖੜਕਦੀ, ਗੁਰਾਂ ਸੋਚੀ ਏ ਤਦਬੀਰ, ਉਹਨਾਂ ਪੈਰੋਂ ਜੋੜਾ ਲਾਹ ਲਿਆ।
ਉਹਨਾਂ ਪੈਰੋਂ ਜੋੜਾ ਲਾਹ ਲਿਆ ਜਦੋਂ ਭਾਈ ਸਾਹਿਬ ਵਹੀਰ, ਭਾਈਓ ਵਰਖਾ ਹੋ ਰਹੀ ਜ਼ੁਲਮ ਦੀ।
ਭਾਈਓ ਵਰਖਾ ਹੋ ਰਹੀ ਜ਼ੁਲਮ ਦੀ, ਠੰਡਾ ਲੱਗੇ ਪਰਾਂ ਨੂੰ ਨੀਰ, ਦੂਜੀ ਰਾਤ ਸੀ ਪੋਹ ਸਿਆਲ ਦੀ।
ਦੂਜੀ ਰਾਤ ਆ ਪੋਹ ਸਿਆਲ ਦੀ, ਝੱਖੜ ਚੱਲਦਾ ਬੇਨਜ਼ੀਰ, ਤੀਜੀ ਬਿਜਲੀ ਚਮਕੇ ਅੰਬਰ।
ਓ ਤੀਜੀ ਬਿਜਲੀ ਚਮਕੇ ਅੰਬਰੋਂ, ਜਿਵੇਂ ਲਿਸ਼ਕ ਮਾਰੇ ਸ਼ਮਸ਼ੀਰ, ਨਾ ਕੋਈ ਦੀਂਹਦਾ ਹੱਥ ਪਸਾਰਿਆ।
ਨਾ ਕੋਈ ਦੀਂਹਦਾ ਹੱਥ ਪਸਾਰਿਆ, ਵੱਟ ਬੰਨਾਂ ਤੇ ਲਕੀਰ, ਬਰਫ਼ ਜੰਮੀ ਸੀ ਵਿੱਚ ਹਿਮਾਲਿਆ।
ਵਿੱਚ ਹਿਮਾਲਿਆ, ਜਾਣੋ ਬਣਿਆ ਮੁਲਕ ਕਸ਼ਮੀਰ, ਲੋਹੇ ਉੱਤੇ ਲੋਹਾ ਖੜਕਦਾ।
ਲੋਹੇ ਉੱਤੇ ਲੋਹਾ ਖੜਕਦਾ, ਸ਼ੂਕਰ ਵਿੱਚ ਕਮਾਨਾਂ ਤੀਰ, ਓਧਰ ਵੈਰੀ ਕੰਨ ਬੜਕਦੇ।
ਓਧਰ ਵੈਰੀ ਕੰਨ ਬੜਕਦੇ, ਕਾਬੂ ਆ ਜੇ ਹਿੰਦ ਦਾ ਪੀਰ, ਜਿਹਦੇ ਮਾਰੇ ਨੇ ਦੋ ਲਾਡਲੇ।
ਜਿਹਦੇ ਮਾਰੇ ਨੇ ਦੋ ਲਾਡਲੇ, ਨਾਲੇ ਪਿਤਾ ਬੇਤਕਸੀਰ, ਜਦੋਂ ਮਿਹਰ ਹੋਵੇ ਭਗਵਾਨ ਦੀ।
ਮਿਹਰ ਹੋਵੇ ਭਗਵਾਨ ਦੀ, ਆਪੇ ਬਣਦਾ ਮਦਦਗੀਰ। ਸਭ ਫੌਜਾਂ ਜਾਪਣ ਅੰਨ੍ਹੀਆਂ।
ਫੌਜਾਂ ਹੋ ਗਈਆਂ ਅੰਨ੍ਹੀਆਂ, ਨਾ ਕੋਈ ਨਜ਼ਰ ਆਵੇ ਤਸਵੀਰ। ਵੇਖੋ ਨੰਗੇ ਪੈਰੀਂ ਜਾ ਰਿਹਾ।
ਵੇਖੋ ਨੰਗੇ ਪੈਰੀਂ ਜਾ ਰਿਹਾ ਵਾਸੀ ਆਨੰਦਪੁਰੀ ਦਾ ਮੀਰ। ਜੇ ਕੋਈ ਅੱਗੇ ਮਿਲਦਾ ਗੁਰਾਂ ਨੂੰ।
ਜੇ ਕੋਈ ਮਿਲਦਾ ਅੱਗੋਂ ਗੁਰਾਂ ਨੂੰ, ਉਸੇ ਵਾਰ ਕਰਨ ਸ਼ਮਸ਼ੀਰ। ਛਾਲੇ ਛਾਲੇ ਜਿਸਮ ਸਭ ਹੋ ਗਿਆ।
ਛਾਲੇ ਛਾਲੇ ਜਿਸਮ ਸਭ ਹੋ ਗਿਆ, ਕੰਡੇ ਵੱਜ ਵੱਜ ਜੰਡ ਕਰੀਰ। ਗਲ ਚੋਂ ਸੁੱਚਾ ਚੋਲਾ ਲਹਿ ਗਿਆ।
ਗਲ ਚੋਂ ਸੁੱਚਾ ਚੋਲਾ ਲਹਿ ਗਿਆ, ਭਾਈਓ ਹੋ ਕੇ ਲੀਰੋ ਲੀਰ। ਦਇਆ ਸਿੰਘ ਨਾਲ ਸੀ ਗੁਰਾਂ ਦੇ।
ਦਇਆ ਸਿੰਘ ਨਾਲ ਸੀ ਗੁਰਾਂ ਦੇ, ਵਾਸੀ ਲਾਹੌਰ ਸ਼ਹਿਰ ਦਾ ਮੀਰ। ਮੰਜ਼ਲਾਂ ਕੱਢਦੇ ਰਣ ਵਿੱਚ ਆਪਣੇ।
ਮੰਜ਼ਲਾਂ ਕੱਢਦੇ ਰਣ ਵਿੱਚ ਆਪਣੇ, ਜਿੱਥੇ ਜੀਤ ਨਾਲ ਤਕਦੀਰ। ਗੁਰਾਂ ਤੱਕਿਆ ਪੁੱਤ ਦੀ ਦੇਹ ਨੂੰ।
ਤੱਕਿਆ ਪੁੱਤ ਦੀ ਦੇਹ ਨੂੰ, ਉੱਤੇ ਰੋਕਾ ਵਿਰਸ ਜਗੀਰ। ਪੁੱਤਰ ਮਰੇ ਮੋਹ ਨਾ ਛੱਡ ਦੇ।
ਪੁੱਤਰ ਮਰੇ ਮੋਹ ਨਾ ਛੱਡ ਦੇ, ਭਾਵੇਂ ਨਾ ਹੋਈਏ ਦਿਲਗੀਰ। ਪਾ ਕੇ ਚੌਲ ਦੁੱਧ ਵਿੱਚ ਰਿੰਨ੍ਹੀਏ।
ਪਾ ਕੇ ਚੌਲ ਦੁੱਧ ਵਿੱਚ ਰਿੰਨ੍ਹੀਏ, ਜੁਦਾ ਨਹੀਂ ਖੰਡ ਤੇ ਖੀਰ। ਦਇਆ ਸਿੰਘ ਨੇ ਮੋਹਣ ਸਿਆਂ ਪੁੱਛਿਆ।
ਦਇਆ ਸਿੰਘ ਨੇ ਮੋਹਣ ਸਿਆਂ ਪੁੱਛਿਆ, ਇੱਥੇ ਰਹਿੰਦਾ ਕੋਈ ਵਲੀ ਫਕੀਰ? ਸਭ ਸੰਗਤ ਕਹਿ ਦਿਓ ਵਾਹਿਗੁਰੂ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਜਿਹਨੇ ਅੱਗੇ ਨਹੀਂ ਨਾ ਆਖਿਆ, ਹੁਣ ਕਹਿ ਦਿਓ।